ਮੁਕੇਰੀਆਂ ਦੇ ਨੇੜੇ ਪੈਂਦੇ ਤਲਵਾੜਾ ਦੇ ਪਿੰਡ ਦੇਪੁਰ ਵਿਖੇ ਦੋ ਪ੍ਰਵਾਸੀ ਮਜ਼ਦੂਰਾਂ ਵਿਚਕਾਰ ਹੋਈ ਮਾਮੂਲੀ ਗੱਲ ਨੂੰ ਲੈ ਕੇ ਝਗੜੇ ਵਿੱਚ ਇੱਕ ਦੀ ਇਲਾਜ ਲਈ ਅੰਮ੍ਰਿਤਸਰ ਹਸਪਤਾਲ ਲਿਜਾਂਦੇ ਹੋਏ ਮੌਤ ਹੋ ਗਈ। ਇਸ ਸਬੰਧ ਵਿੱਚ ਤਲਵਾੜਾ ਪੁਲਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਰਿਸ਼ਤੇਦਾਰ ਮਦਨ ਦੀਕਸ਼ਿਤ ਵਾਸੀ ਸੇਰਾ ਗਾਂਵ ਯੂਪੀ ਨੇ ਦੱਸਿਆ ਕਿ ਉਹ ਤਿੰਨੋਂ ਇੱਕ ਹੀ ਪਿੰਡ ਦੇ ਰਹਿਣ ਵਾਲੇ ਹਨ ਅਤੇ ਲੰਬੇ ਸਮੇਂ ਤੋਂ ਪਿੰਡ ਦੇਪੁਰ ਵਿਖੇ ਰਹਿ ਕੇ ਮਜ਼ਦੂਰੀ ਕਰਦੇ ਹਨ। ਬੀਤੀ ਰਾਤ ਸ਼ਾਮਜੀ ਤਿਵਾੜੀ ਅਤੇ ਸੀਤਾਰਾਮ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ, ਜਿਸ ਦੌਰਾਨ ਸੀਤਾਰਾਮ ਵੱਲੋਂ ਲੋਹੇ ਦੀ ਰਾਡ ਨਾਲ ਸ਼ਾਮਜੀ ਤਿਵਾੜੀ ਉੱਤੇ ਕੀਤੇ ਹਮਲੇ ਵਿੱਚ ਜ਼ਖਮੀ ਹੋਏ ਸ਼ਾਮਜੀ ਤਿਵਾੜੀ ਨੂੰ ਸਵੇਰੇ ਸਿਵਲ ਹਸਪਤਾਲ ਹਾਜੀਪੁਰ ਲਿਆਂਦਾ ਗਿਆ, ਜਿੱਥੋਂ ਮੁੱਢਲੇ ਇਲਾਜ ਤੋਂ ਬਾਅਦ ਮੁਕੇਰੀਆਂ ਭੇਜਿਆ ਗਿਆ ਅਤੇ ਗੰਭੀਰ ਹਾਲਤ ਨੂੰ ਦੇਖਦੇ ਹੋਏ ਇਲਾਜ ਲਈ ਅੰਮ੍ਰਿਤਸਰ ਰੈਫਰ ਕੀਤਾ ਗਿਆ, ਜਿਸ ਦੀ ਰਸਤੇ ਵਿੱਚ ਮੌਤ ਹੋ ਗਈ। ਮੌਕੇ ਤੇ ਪੁੱਜੇ ਤਲਵਾੜਾ ਦੇ ਐਸਐਚਓ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਵਾਰਸਾਂ ਦੇ ਬਿਆਨਾਂ ਤੇ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਜਲਦ ਹੀ ਦੋਸ਼ੀ ਨੂੰ ਕਾਬੂ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। Encounter News ਤਲਵਾੜਾ ਤੋਂ ਜੋਤੀ ਗੌਤਮ ਦੀ ਰਿਪੋਰਟ।
इन लोगों को पैसे में इनका रोड़ा हुआ। पहले तो रोड़ा होता रहा, मैं बचाने गया, इन्होंने मेरे लात मार दी। तो मैं पड़ोस में दो बंदे रह रहे थे, उनके पास गया उन्हें बुलाने के लिए। तो उन्हें मैं बुलाने गया, जब तक इसकी चीखें मुझे सुनाई दी उधर से। मैं भागता हुआ आया तो बंदा जब तक ये मार के उसे और रुपए उपए कट के उसके और मेरे भाग चुका था। जब मैं आया, मैंने इसे जख्मी देखा, फिर मैं पूछा इससे कि क्या हुआ, किसने मारा। इसने फिर बोला कि सीताराम ने मारा और वो भग गया। फिर मैं इधर उधर बुलाता रहा, कोई आया भी नहीं। तो मैं फिर रात भर उधर ही बेस्ट करता रहा कमरे पे ही दोनों। फिर हॉस्पिटल लेके आए, इधर इलाज इलूज करवाया, टाँके आँके डलवाए। बंदे की तबीयत सीरियस थी तो काबू में नहीं आया, तो फिर इधर ही अस्पताल लिए आए मुकेरियाँ। मुकेरियाँ आके इन्होंने देखा, इन्होंने बोला कि अब ले जाओ उधर, रिफर कर दिया।
अमृतसर को। अमृतसर पहुंचने ही वाले थे जब तक बंदा बीच में ही। हम यही मांग करते हैं कि जो भी न्याय हो, मतलब न्याय कर दे। और इस बंदे, जो बंदा ये ख़त्म हुआ है, इसके छोटे छोटे तीन बच्चे हैं, बीवी भी है, वो उसे पकड़ना भी चाहिए, वो भग के गया है।
ਸਾਨੂੰ ਥਾਣੇ ਇਤਲਾਹ ਮਿਲੀ ਕਿ ਪਿੰਡ ਦੇਪੁਰ ਵਿੱਚ ਜੋਗਿੰਦਰ ਸਿੰਘ ਦੇ ਘਰ ਕੁਝ ਪ੍ਰਵਾਸੀ ਮਜ਼ਦੂਰ ਕਿਰਾਏ ਤੇ ਰਹਿੰਦੇ ਸੀ, ਜਿਨ੍ਹਾਂ ਦਾ ਕੱਲ੍ਹ ਸ਼ਾਮੀ ਕਰੀਬ ਅੱਠ ਵਜੇ ਸੀਤਾਰਾਮ ਤੇ ਸ਼ਾਮਜੀਤ ਤਿਵਾੜੀ ਦਾ ਆਪਸ ਵਿੱਚ ਝਗੜਾ ਹੋਇਆ। ਸੀਤਾਰਾਮ ਨੇ ਸ਼ਾਮਜੀਤ ਤਿਵਾੜੀ ਦੇ ਚੱਕ ਕੇ ਸਰੀਏ ਦੀ ਰੌਡ ਮਾਰੀ ਆ, ਜਿਸ ਨਾਲ ਉਹਦੇ ਮੱਥੇ ਤੇ ਸੱਟ ਲੱਗੀ, ਜਿਸ ਨੂੰ ਇਹ ਸਵੇਰੇ ਪਹਿਲਾਂ ਹਾਜੀਪੁਰ ਹਸਪਤਾਲ ਲੈ ਕੇ ਆਏ। ਉਸ ਤੋਂ ਬਾਅਦ ਹਾਜੀਪੁਰ ਵਾਲਿਆਂ ਨੇ ਫਸਟ ਏਡ ਦੇ ਕੇ ਇਹਨਾਂ ਨੂੰ ਰੈਫਰ ਕਰ ਦਿੱਤਾ ਅੰਮ੍ਰਿਤਸਰ ਦਾ। ਇਹ ਅੰਮ੍ਰਿਤਸਰ ਲੈ ਕੇ ਜਾ ਰਹੇ ਸੀ, ਰਸਤੇ ਵਿੱਚ ਪ੍ਰਵਾਸੀ ਮਜ਼ਦੂਰ ਸੀਤਾਰਾਮ ਦੀ ਜਿਹੜੀ ਮੌਤ ਹੋ ਗਈ, ਜਿਸ ਦੀ ਇਤਲਾਹ ਮਿਲਣ ਤੇ ਅਸੀਂ ਮੌਕੇ ਤੇ ਹਸਪਤਾਲ ਆਏ ਹਾਂ। ਇਹਨਾਂ ਦੇ ਬਿਆਨਾਂ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।